ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਘਰ ਵਿੱਚ ਬਹੁਤ ਹੀ ਟੇਸਟੀ ਜਿਹੜੀ ਹੈ ਡਿਫਰੈਂਟ ਜਿਹੀ ਚਟਨੀ ਲੈ ਕੇ ਆਏ ਹਾਂ, ਆਲੂਆਂ ਦੀ ਚਟਨੀ। ਨਾ ਤਾਂ ਤੁਸੀਂ ਪਹਿਲਾਂ ਸੁਣੀ ਹੋਊਗੀ, ਨਾ ਹੀ ਖਾਧੀ ਹੋਊਗੀ, ਪਰ ਇਹ ਟੇਸਟ ਵਿੱਚ ਬਹੁਤ ਹੀ ਜ਼ਿਆਦਾ ਜਿਹੜੀ ਹੈ ਸਵਾਦ ਬਣਦੀ ਹੈ ਔਰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਜਾਂਦੀ ਹੈ। ਸਿਰਫ ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਜਿਹੜੇ ਨੇ ਉਹ ਲੱਗਦੇ ਨੇ। ਆਲੂਆਂ ਨੂੰ ਆਪਾਂ ਪਹਿਲਾਂ ਬੋਇਲ ਕਰ ਲਿਆ ਸੀਗਾ। ਤੁਸੀਂ ਚਾਹੋ ਤਾਂ ਬੋਇਲ ਕਰ ਲਓ, ਮੈਂ ਵੈਸੇ ਮਾਈਕ੍ਰੋਵੇਵ ਕਰਕੇ ਇਹਨਾਂ ਨੂੰ ਬੋਇਲ ਕਰ ਲਿਆ ਸੀ। ਤੁਸੀਂ ਚਾਹੋ ਤਾਂ ਗੈਸ ਤੇ ਇਹਨਾਂ ਨੂੰ ਜਿਹੜੇ ਨੇ ਉਬਾਲ ਸਕਦੇ ਹੋ। ਸਾਰੇ ਆਲੂਆਂ ਨੂੰ ਉਬਾਲ ਕੇ ਆਪਾਂ ਚੰਗੀ ਤਰੀਕੇ ਨਾਲ ਛਿੱਲ ਲਿਆ ਹੈ। ਛਿੱਲਣ ਤੋਂ ਬਾਅਦ ਇਸ ਨੂੰ ਆਪਾਂ ਜਿਹੜਾ ਹੱਥ ਨਾਲ ਵਧੀਆ ਤਰੀਕੇ ਨਾਲ ਮੈਸ਼ ਕਰ ਲਵਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਗੰਢ ਵਗੈਰਾ ਉਹ ਆਪਾਂ ਆਲੂਆਂ 'ਚ ਨਹੀਂ ਰਹਿਣ ਦੇਵਾਂਗੇ। ਜਿੰਨਾ ਹੋ ਸਕੇ ਉਨਾ ਹੀ ਆਪਾਂ ਇਹਨਾਂ ਨੂੰ ਮੈਸ਼ ਕਰਾਂਗੇ ਔਰ ਵਧੀਆ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਬਿਲਕੁਲ ਬਰੀਕ ਕਰ ਲਵਾਂਗੇ। ਕੋਈ ਵੀ ਮੋਟਾ ਆਲੂ ਨਹੀਂ ਰਹਿਣ ਦੇਵਾਂਗੇ। ਤੇ ਥੋੜ੍ਹੀ ਜਿਹੀ ਆਪਾਂ ਇਮਲੀ ਪਹਿਲਾਂ ਜਿਹੜੀ ਭਿਉਂ ਕੇ ਸਾਈਡ ਤੇ ਰੱਖ ਦਿੱਤੀ ਸੀ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਇਮਲੀ ਆ ਉਹ ਵਧੀਆ ਜਿਹੜੀ ਆ ਭਿੱਜ ਚੁੱਕੀ ਹੈ। ਹੁਣ ਇਸ ਦੇ ਲਈ ਆਪਾਂ ਜਿਹੜਾ ਇੱਕ ਪਿਆਜ਼ ਨੂੰ ਲਵਾਂਗੇ, ਉਸ ਨੂੰ ਛਿੱਲ ਕੇ ਧੋ ਕੇ ਆਪਾਂ ਜਿਹੜਾ ਬਿਲਕੁਲ ਬਰੀਕ ਬਰੀਕ ਕੱਟ ਲਵਾਂਗੇ। ਮੋਟਾ ਪਿਆਜ਼ ਬਿਲਕੁਲ ਨਹੀਂ ਰੱਖਣਾ, ਨਾ ਹੀ ਇਸ ਨੂੰ ਲੰਬੇ ਸਾਈਜ਼ ਦੇ ਵਿੱਚ ਕੱਟਣਾ ਹੈ। ਇਸ ਨੂੰ ਕਿਊਬ ਸਾਈਜ਼ ਦੇ ਵਿੱਚ ਜਿਹੜਾ ਆਪਾਂ ਕੱਟ ਕੇ ਰੈਡੀ ਕਰਾਂਗੇ। ਇਸ ਤਰੀਕੇ ਦੇ ਨਾਲ ਜੇ ਤੁਸੀਂ ਕੱਟੋਗੇ ਤਾਂ ਬਹੁਤ ਜ਼ਿਆਦਾ ਬਰੀਕ ਹੋ ਜਾਂਦਾ ਹੈ, ਤਾਂ ਕਰਕੇ ਮੈਂ ਇਹਨੂੰ ਇਸ ਤਰੀਕੇ ਨਾਲ ਜਿਹੜਾ ਸਲਾਈਸ ਦੇ ਵਿੱਚ ਲੈ ਕੇ ਚੌਰਸ ਕੱਟ ਰਹੀ ਹਾਂ। ਸਾਰਾ ਪਿਆਜ਼ ਆਪਣਾ ਕੱਟ ਕੇ ਰੈਡੀ ਆ ਤੇ ਆਲੂ ਵੀ ਵਧੀਆ ਤਰੀਕੇ ਨਾਲ ਮੈਸ਼ ਸੀਗੇ। ਹੁਣ ਇਸ ਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ, ਨਾਲ ਹੀ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਕੱਟਾਂਗੇ, ਉਸ ਨੂੰ ਵੀ ਇਸ ਦੇ ਵਿੱਚ ਐਡ ਕਰਾਂਗੇ। ਜੇ ਤੁਸੀਂ ਚਾਹੋ ਤਾਂ ਨਾਲ ਇਸ ਦੇ ਥੋੜ੍ਹੀ ਜਿਹੀ ਮੂਲੀ ਜਿਹੜੀ ਉਹ ਕ੍ਰਸ਼ ਕਰਕੇ ਪਾ ਸਕਦੇ ਹੋ। ਨਾਲ ਹੀ ਆਪਾਂ ਜਿਹੜੇ ਨੇ ਸੱਤ ਤੋਂ ਅੱਠ ਪੱਤੇ ਪੂਦਨੇ ਦੇ ਧੋ ਕੇ ਉਸ ਦੇ ਵਿੱਚ ਐਡ ਕਰਾਂਗੇ। ਸਾਰਾ ਪੁਦੀਨਾ ਵੀ ਆਪਣਾ ਕੱਟ ਕੇ ਰੈਡੀ ਆ। ਹੁਣ ਇਸ ਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਨਮਕ, ਕੁੱਟਿਆ ਹੋਇਆ ਆਪਾਂ ਜੀਰਾ ਪਾਵਾਂਗੇ, ਨਾਲ ਹੀ ਇਸ ਦੇ ਧਨੀਆ ਪਾਊਡਰ ਪਾਵਾਂਗੇ, ਸਾਬਤ ਜੀਰਾ ਵੀ ਇੱਕ ਚਮਚ ਪਾਵਾਂਗੇ, ਅੱਧਾ ਚਮਚ ਇਸ ਦੇ ਵਿੱਚ ਜਿਹੜੀ ਹੈ ਕਾਲੀ ਮਿਰਚ ਦਾ ਐਡ ਕਰਾਂਗੇ, ਅੱਧਾ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚਾਂ ਯੂਜ਼ ਕੀਤੀਆਂ, ਤੁਸੀਂ ਚਾਹੋ ਤਾਂ ਦੋ ਹਰੀਆਂ ਮਿਰਚਾਂ ਯੂਜ਼ ਕਰ ਸਕਦੇ ਹੋ। ਅੱਧਾ ਚਮਚ ਇਸ ਦੇ ਵਿੱਚ ਚਾਟ ਮਸਾਲਾ ਤੇ ਅਮਚੂਰ ਪਾਊਡਰ ਐਡ ਕਰਾਂਗੇ। ਅਮਚੂਰ ਪਾਊਡਰ ਦੇ ਨਾਲ ਜਿਹੜਾ ਇਸ ਦੇ ਵਿੱਚ ਖਟਾਸ ਆਉਂਦੀ ਹੈ ਔਰ ਬਹੁਤ ਵਧੀਆ ਟੇਸਟ ਆਉਂਦਾ ਹੈ। ਹੁਣ ਜਿਹੜਾ ਆਪਾਂ ਇਮਲੀ ਦਾ ਪਾਣੀ ਭਿਉਂ ਕੇ ਰੱਖਿਆ ਸੀਗਾ ਉਸ ਨੂੰ ਛੰਨੀ ਦੀ ਮਦਦ ਨਾਲ ਛਾਣ ਕੇ ਇਸ ਦੇ ਵਿੱਚ ਜਿਹੜਾ ਪਾ ਲਵਾਂਗੇ।
ਬਹੁਤ ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਜਿੰਨਾ ਕੁ ਆਪਾਂ ਨੂੰ ਯੂਜ਼ ਲੱਗੇ ਓਨਾ ਹੀ ਪਹਿਲਾਂ ਆਪਾਂ ਇਮਲੀ ਵਾਲਾ ਪਾਣੀ ਪਾਵਾਂਗੇ। ਫਿਰ ਇੱਕ ਕੱਪ ਦੇ ਕਰੀਬ ਆਪਾਂ ਜਿਹੜਾ ਸਿੰਪਲ ਪਾਣੀ ਐਡ ਕਰਾਂਗੇ। ਹੁਣ ਇਸ ਨੂੰ ਆਪਾਂ ਮਿਕਸ ਕਰਾਂਗੇ। ਜੇ ਆਪਾਂ ਨੂੰ ਹੋਰ ਜ਼ਰੂਰਤ ਲੱਗੇ ਤਾਂ ਆਪਾਂ ਇਸ ਦੇ ਵਿੱਚ ਸਿੰਪਲ ਪਾਣੀ ਜਾਂ ਇਮਲੀ ਵਾਲਾ ਪਾਣੀ ਐਡ ਕਰ ਸਕਦੇ ਹਾਂ। ਤੁਸੀਂ ਇਸ ਨੂੰ ਚੈੱਕ ਕਰਕੇ ਦੇਖਿਓ। ਜੇ ਤੁਹਾਨੂੰ ਇਹ ਜ਼ਿਆਦਾ ਖੱਟਾ ਲੱਗੇ ਤਾਂ ਤੁਸੀਂ ਇਸ ਦੇ ਵਿੱਚ ਅੱਧਾ ਚਮਚ ਜਿਹੜਾ ਸ਼ੱਕਰ ਦਾ ਵੀ ਐਡ ਕਰ ਸਕਦੇ ਹੋ, ਪਰ ਮੈਨੂੰ ਤਾਂ ਇਹ ਖੱਟਾ ਖੱਟਾ ਜ਼ਿਆਦਾ ਵਧੀਆ ਲੱਗਦੀ ਹੈ, ਇਸ ਕਰਕੇ ਇਸ ਨੂੰ ਆਪਾਂ ਇਸ ਤਰੀਕੇ ਦੇ ਨਾਲ ਹੀ ਜਿਹੜਾ ਉਹ ਰਹਿਣ ਦਿੱਤਾ ਹੈ। ਰੈਡੀ ਹੈ ਆਪਣੀ ਜਿਹੜੀ ਆਲੂਆਂ ਦੀ ਚਟਨੀ। ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਐਵੇਂ ਦੀ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।